ਤੂੰ ਉਹਨਾਂ ਲਈ ਅੰਮਰ ਗੱਲ ਕਰਕੇ ਆਪਰਾਉਣਾ ਤੇ ਤੂੰ ਆਹੜੀਆਂ ਕਰੇਨਾ ਦਾ ਚੱਕ ਲੈਣਾ ਮੁੱਠਾ ਤਕਾਵੇ ਮੈਂ ਸਰਪੰਚ ਸਰਬਜੀਤ ਸਿੰਘ ਪਿੰਡ ਪਟੀਆਂ ਤੋਂ ਹਾਂਜੀ ਅੱਜ ਇੱਕ ਵਾਈਕ ਜਿਹੜੀ ਆ ਨਹਿਰ ਦੇ ਵਿੱਚ ਡਿੱਗੀ ਮੜੀਆ ਇੱਥੋਂ ਸਾਡੇ ਨੇੜੇ ਇੱਕ ਗੁੱਜਰ ਰਹਿੰਦੇ ਆ ਹਾਂਜੀ ਉਹਨਾਂ ਦੀਆਂ ਲੇਡੀਆਂ ਪਤਨੀ ਲੈ ਕੇ ਨਿਕਲੀਆਂ ਤੇ ਉਹਨਾਂ ਨੇ ਦੇਖਿਆ ਵੀ ਇੱਥੇ ਨਹਿਰ ਦੇ ਵਿੱਚ ਇੱਕ ਮੋਟਰਸਾਈਕਲ ਪਿਆ ਤੇ ਮੈਨੂੰ ਕਾਲ ਕਰਕੇ ਫੋਨ ਕਰਕੇ ਦੱਸਿਆ ਵੀ ਨਹਿਰ ਦੇ ਵਿੱਚ ਇੱਕ ਮੋਟਰਟੈੱਗੀਆ ਪਿਆ ਤੇ ਮੈਂ ਆ ਕੇ ਦੇਖਿਆ ਤੇ ਐਸਐਚਓ ਸਾਹਿਬ ਥਾਣਾ ਬਲੌਰ ਨੂੰ ਇਨਫੋਰਮ ਕੀਤਾ ਵੀ ਇਹ ਇੱਕ ਮੋਟਰਸਾਈਕਲ ਲਵਾਸ ਗਿਆ ਪਿਆ ਆ ਜੀ ਤੇ ਐਸਐਸਆਈ ਕਾਬਲ ਸਿੰਘ ਜੀ ਆਏ ਆ ਕਿ ਐਸਐਸਆਰਟੀ ਜੀ ਜੀ ਸਾਡੇ ਦਵਾਈ ਆ ਉਹਨਾਂ ਨੇ ਆ ਕੇ ਇਹਨਾਂ ਮੋਟਰਸਾਈਕਲ ਲਵਾਸ ਕਰਿਆ ਤੇ ਹੁਣ ਕੀ ਇਕੱਲਾ ਮੋਟਰਸਾਈਕਲ ਹੀ ਆ ਕਿ ਉਹ ਹੋਰ ਤਾਂ ਇਕੱਲਾ ਮੋਟਰਸਾਈਕਲ ਹੀ ਆ ਨੰਬਰ ਪਲੇਟਾਂ ਹੈ ਨਹੀਂ ਦੀਆਂ ਹੂੰ ਤੇ ਕੀ ਲੱਗਦਾ ਕਿ ਜੀ ਵੀ ਕੱਟੀ ਆ ਲੱਗਦਾ ਕੋਈ ਬਾਰਦਾਤ ਕਰਕੇ ਇੱਥੇ ਕੱਟ ਗਿਆ ਠੀਕ ਹੈ ਜੀ ਕੀ ਅਪੀਲ ਕਰਨਾ ਚਾਹੁੰਦੇ ਹਾਂ ਜੀ ਪੁਲਿਸ ਇਹੀ ਹੈ ਵੀ ਇਹਨੂੰ ਫੇਸ ਕਰਕੇ ਇਹਦੇ ਜਿਹੜੇ ਮੁਰਜ਼ਮ ਆ ਉਹਨਾਂ ਤੱਕ ਪਹੁੰਚਿਆ ਜਾਵੇ ਕਿ ਇਦਾਂ ਦੇ ਕਾਹਨ ਜਿਹੜੇ ਆਏ ਦਿਨ ਇਥੇ 플ੋਰ ਦੇ ਵਿੱਚ ਗੇੜੇ ਤੇ ਏਰੀਆ ਦੇ ਵਿੱਚ ਹੋ ਰਹੇ ਆ ਉਹਨਾਂ ਨੂੰ ਖੱਲ ਪਾਇਆ ਸਕੇ ਵੇਰੀ ਇਨਵੈਸਟਿਗੇਸ਼ਨ ਚੰਗੀ ਤਰ੍ਹਾਂ ਹੋਣੀ ਚਾਹੀਦੀ ਇਸ ਘਟਨਾ ਸੰਬੰਧੀ ਸਾਨੂੰ ਸਮਾਜ ਸੇਵੀ ਪਟੀਆਂ ਦੇ ਸਰਪੰਚ ਸਰਦਾਰ ਸਰਜੀ ਸਿੰਘ ਨੂੰ ਫੋਨ ਆਇਆ ਸੀਗਾ ਕਿ ਇੱਕ ਮੋਟਰਸਾਈਕਲ ਭਾਈ ਦੇ ਉੱਪਰ ਜਿਹੜੀ ਨਹਿਰ ਦੇ ਉੱਪਰ ਤੋਂ ਹਲੇ ਸੈਟੇ ਤੇ ਆਇਆ ਤੇ ਜਿਹਦੇ ਤੇ ਮੌਕੇ ਜੀ ਨਾਲ ਐਸਐਸਓ ਸਾਹਿਬ ਨੇ ਵੀ ਫੋਨ ਕਰ ਦਿੱਤਾ ਸੀਗਾ ਤੇ ਸਾਡੀ ਐਸਐਸਪੀ ਨੇ ਵੀ ਮਦਦ ਕੀਤੀ ਅਜੀ ਮੌਕੇ ਤੇ ਆ ਕੇ ਡਿਊਟੀ ਅਫਸਰ ਕਾਬਲ ਸਿੰਘ ਨਾਲ ਵੀ ਮਦਦ ਕਰਦੇ ਹੋਏ ਉਹਨੂੰ ਮੋਸਲ ਮੁਆਰਕਟਾ ਦੇ ਖਾਣੇ ਧੰਨਵਾਦ ਕੀ ਸਰ ਕੱਲਾ ਮੋਰਸਲ ਹੀ ਮਿਲਿਆ ਜਾਂ ਕੋਈ ਵਿਅਕਤੀ ਵੀ ਮਿਲਿਆ ਨਾਲ ਫਿਲਹਾਲ ਤੇ ਕੱਲਾ ਮੋਟਰਸਾਈਕਲ ਹੀ ਕੰਮ ਕਰ ਰਿਹਾ ਹੈ ਨੈਕਸਟ ਜਿਹੜੀ ਤਫਤੀਸ਼ ਆ ਉਹ ਕਮਪਲਸਨ ਕਰਨੀ ਹੈ ਪਹਿਲਾਂ ਬਲੌਕ ਪੁਨਿਸ਼ ਕਰੂਗਾ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿਹੜਾ ਮੋਰਸਲ ਆ ਕਿੱਥੋਂ ਆਇਆ ਇਹ ਸਾਰੀ ਤਫਤੀਸ਼ ਦਾ ਮਤਲਬ ਕੀ ਲੱਗਦਾ ਜੀ ਬਈ ਦੇਖ ਕੇ ਕਿ ਮੋਟਰਸਾਈਕਲ ਚੋਰੀ ਦਾ ਹੋਊਗਾ ਜਾਂ ਕੋਈ ਓਦਾਂ ਕੋਈ ਸੁੱਟ ਗਿਆ ਹੋਊਗਾ ਦੇਖਣ ਤੇ ਤਾਂ ਇਦਾਂ ਹੀ ਲੱਗਦਾ ਨਾ ਕਿ ਅੱਗੇ ਨੰਬਰ ਪਲੇਟ ਆ ਨਾ ਪਿੱਛੇ ਆ ਹੋ ਸਕਦਾ ਚੋਰੀ ਦਾ ਹੋਵੇ ਠੀਕ